ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਚੈਨਲ 'ਤੇ। ਦੁਨੀਆ ਭਰ ਦੇ ਵਿੱਚ ਇੱਕ ਕਾਮਨ ਮਿੱਥ ਆ ਕਿ ਜਿਹੜਾ ਬੈਂਬੂ ਦਾ ਦਰਖਤ ਆ, ਜਿਹਨੂੰ ਆਪਾਂ ਪੰਜਾਬੀ 'ਚ ਬਾਂਸ ਕਹਿੰਦੇ ਆ, ਕਿ ਇਹਦੀ ਜਿਹੜੀ ਗਰੋਥ ਆ ਬਹੁਤ ਛੇਤੀ ਹੁੰਦੀ ਆ, ਪਰ ਇਹ ਅਸਲ ਸੱਚਾਈ ਨਹੀਂ ਹੈਗੀ। ਅਸਲ ਦੇ ਵਿੱਚ ਪਹਿਲਾਂ ਇਹ ਆਪਣੀਆਂ ਜੜ੍ਹਾਂ ਦੇ ਉੱਤੇ ਕੰਮ ਕਰਦਾ। ਜਦੋਂ ਇਹਦੀਆਂ ਜੜ੍ਹਾਂ ਪੂਰੀਆਂ ਤਕੜੀਆਂ ਹੋ ਜਾਂਦੀਆਂ ਨੇ, ਫੇਰ ਜਿਹੜੀ ਇਹਦੀ ਹਾਈਟ ਆ ਵਧਣੀ ਸ਼ੁਰੂ ਹੁੰਦੀ ਆ। ਪਰ ਜਦੋਂ ਆਪਾਂ ਇਹਦੀ ਹਾਈਟ ਵੱਧਦੀ ਦੇਖਦੇ ਹਾਂ ਵੀ ਇਹ ਦਿਨਾਂ ਦੇ ਵਿੱਚ ਫੁੱਟਾਂ ਦੇ ਹਿਸਾਬ ਨਾਲ ਵੱਧਦਾ, ਤਾਂ ਆਪਾਂ ਨੂੰ ਇਹ ਲੱਗਦਾ ਕਿ ਛੇਤੀ ਵਧਣੇ ਵਾਲਾ ਦਰਖਤ ਆ। ਪਰ ਆਪਾਂ ਮਿਸ ਇਹਦੇ 'ਚ ਕੀ ਕਰਤਾ, ਜਦੋਂ ਉਹਦਾ ਕੰਮ ਚੱਲ ਰਿਹਾ ਸੀ ਉਹਦੀਆਂ ਜੜ੍ਹਾਂ ਦੇ ਉੱਤੇ, ਜਦੋਂ ਉਹ ਜੜ੍ਹਾਂ ਦੇ ਵਿੱਚ ਤਕੜਾ ਹੋ ਰਿਹਾ ਸੀ। ਸੋ ਇਹਦਾ ਇਹ ਮਤਲਬ ਨਹੀਂ ਵੀ ਜੇ ਉਹਦੀ ਹਾਈਟ ਆਪਣੀ ਅੱਖਾਂ ਦੇ ਸਾਹਮਣੇ ਉਦੋਂ ਨਹੀਂ ਵੱਧ ਰਹੀ ਸੀ ਤਾਂ ਉਹਦੀ ਗਰੋਥ ਨਹੀਂ ਹੋ ਰਹੀ ਸੀ, ਉਹਦੇ ਮਗਰ ਉਹਦਾ ਜਿਹੜਾ ਕੰਮ ਸੀ ਉਹ ਜਾਰੀ ਸੀ। ਇਹੀ ਚੀਜ਼ ਆ ਜਿਹੜੀ ਲਾਗੂ ਹੁੰਦੀ ਆ ਜਦੋਂ ਕਿਸੇ ਦੀ ਸਕਸੈਸ ਹੁੰਦੀ ਆ, ਜਦੋਂ ਕੋਈ ਚੇਂਜ ਆਉਂਦੀ ਆ, ਤਾਂ ਐਕਸਪੈਕਟ ਇਹ ਕੀਤਾ ਜਾਂਦਾ ਕਿ ਉਹ ਦਿਖੇ, ਉਹ ਇੱਕ ਲਾਊਡ ਹੋਵੇ, ਹੈ ਨਾ। ਪਰ ਅਸਲ ਦੇ ਵਿੱਚ ਐਂ ਹੁੰਦਾ ਨਹੀਂ ਹੈਗਾ। ਜਿਹੜੀ ਚੇਂਜ ਆ ਉਹ ਬਹੁਤ ਸਾਈਲੈਂਟ ਆ, ਜਿਹੜੀ ਸੈਲੀਬ੍ਰੇਸ਼ਨ ਆ, ਰੌਲਾ ਰੱਪਾ ਉਹਦਾ ਹੀ ਹੁੰਦਾ। ਪਰ ਐਕਸਪੈਕਟ ਆਪਾਂ ਇਹ ਕਰਦੇ ਹੁੰਦੇ ਹਾਂ ਕਿ ਜਿਹੜਾ ਚੇਂਜ ਹੋ ਰਹੀ ਚੀਜ਼ ਆ ਸ਼ਾਇਦ ਉਹ ਇੱਕ ਕਲਿੱਕ ਦੇ ਵਿੱਚ ਹੋਊਗੀ, ਸ਼ਾਇਦ ਆਪਾਂ ਨੂੰ ਦਿਖੂਗਾ, ਹੈ ਨਾ, ਅੱਖਾਂ ਦੇ ਸਾਹਮਣੇ ਕਿ ਆਹ ਚੀਜ਼ ਹੁਣ ਚੇਂਜ ਹੋਈ ਆ, ਕੋਈ ਬਟਨ ਦੱਬਿਆ ਗਿਆ, ਹੁਣ ਸਾਰਾ ਕੁਛ ਬਦਲਣਾ ਸ਼ੁਰੂ ਹੋਇਆ। ਪਰ ਅਸਲ ਦੇ ਵਿੱਚ ਐਂ ਨਹੀਂ ਹੁੰਦਾ, ਉਹ ਬੈਕ ਐਂਡ ਦੇ ਉੱਤੇ ਹੌਲੀ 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 ਹੋ ਰਿਹਾ ਹੁੰਦਾ। ਜਦੋਂ ਹੋ ਜਾਂਦੀ ਆ ਫੇਰ ਹੀ ਉਹਦਾ ਰੌਲਾ ਪੈਂਦਾ, ਫੇਰ ਹੀ ਉਹਦੀ ਸੈਲੀਬ੍ਰੇਸ਼ਨ ਸਟਾਰਟ ਹੁੰਦੀ ਆ। ਪਰ ਜਿਹੜਾ ਅਸਲੀ ਕੰਮ ਆ ਉਹ ਚੇਂਜ ਦੇ ਬੈਕਗਰਾਉਂਡ 'ਤੇ ਨਿੱਕੇ ਨਿੱਕੇ ਐਕਸ਼ਨਸ ਨੇ ਪਹਿਲਾਂ ਹੀ ਸਟਾਰਟ ਕਰਤਾ ਸੀਗਾ। ਨਿੱਕੇ ਨਿੱਕੇ ਐਕਸ਼ਨ ਜੁੜ ਕੇ ਹੀ ਉਹ ਇੱਕ ਵੱਡੀ ਚੇਂਜ ਆਈ ਆ। ਉਹ ਨਿੱਕੇ ਨਿੱਕੇ ਐਕਸ਼ਨ ਹੋ ਰਹੇ ਸੀ ਤਾਂ ਹੀ ਉਹ ਚੇਂਜ ਦਾ ਜਨਮ ਹੋਇਆ। ਇਹ ਇੱਕ ਯੂਨੀਵਰਸਲ ਲਾਅ ਆ, ਇਸੇ ਨੂੰ ਆਪਾਂ ਕੰਪਾਊਂਡਿੰਗ ਇਫੈਕਟ ਕਹਿੰਦੇ ਆ। ਕਈ ਵਾਰੀ ਕੀ ਹੁੰਦਾ, ਜਦੋਂ ਆਪਾਂ ਕੰਪਾਊਂਡਿੰਗ ਦੀ ਗੱਲ ਕਰਦੇ ਹਾਂ ਤਾਂ ਮੈਜੋਰਿਟੀ ਆਫ ਲੋਕ ਇਹਨੂੰ ਮਨੀ ਦੇ ਫੀਲਡ ਨਾਲ ਜੋੜ ਕੇ ਦੇਖਦੇ ਨੇ ਕਿ ਸ਼ਾਇਦ ਫਾਈਨਾਂਸ ਦੇ ਰਿਲੇਟਡ ਗੱਲ ਹੋ ਰਹੀ ਹੈ, ਕਿਉਂਕਿ ਜਿਹੜਾ ਇੱਕ ਮੈਜੋਰਿਟੀ ਆਫ ਲੋਕਾਂ ਦੀ ਇੰਟਰੈਕਸ਼ਨ ਆ ਕੰਪਾਊਂਡਿੰਗ ਦੀ, ਉਹ ਫਾਈਨਾਂਸ ਦੇ ਟੌਪਿਕ ਰਾਹੀਂ ਹੁੰਦੀ ਆ। ਪਰ ਜਿਹੜਾ ਲਾਈਫ ਦੇ ਵਿੱਚ ਕੰਪਾਊਂਡਿੰਗ ਹੋ ਰਹੀ ਚੀਜ਼ ਆ, ਇਹਦੇ ਬਾਰੇ ਆਪਾਂ ਕੋਈ ਖਾਸ ਧਿਆਨ ਨਹੀਂ ਦਿੰਦੇ, ਕੌਂਸ਼ੀਅਸ ਹੋ ਕੇ ਇਹਦੇ ਬਾਰੇ ਆਪਾਂ ਘੱਟ ਸੋਚਦੇ ਹਾਂ। ਜੋ ਜੋ ਵੀ ਆਪਾਂ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਕਰਦੇ ਹਾਂ, ਨਿੱਕੇ ਨਿੱਕੇ ਐਕਸ਼ਨ, ਇਹੀ ਡਿਸਾਈਡ ਕਰਦਾ ਕਿ ਆਪਣਾ ਆਉਣੇ ਵਾਲਾ ਫਿਊਚਰ ਕੀ ਆ। ਇਹੀ ਕੰਪਾਊਂਡਿੰਗ ਦੇ ਵਿੱਚ ਹਿੱਸਾ ਪਾ ਰਹੇ ਨੇ, ਚੰਗੇ ਪਾਸੇ ਨੂੰ ਵੀ, ਮਾੜੇ ਪਾਸੇ ਨੂੰ ਵੀ। ਸੋ ਨਿੱਕੇ ਨਿੱਕੇ ਚੀਜ਼ਾਂ ਨੂੰ ਟਰੈਕ ਕਰਨਾ ਅਤੇ ਸਹੀ ਪਾਸੇ ਨੂੰ ਲੈ ਕੇ ਜਾਣਾ ਹੀ ਕੰਪਾਊਂਡ ਹੋ ਕੇ ਇਕੱਠਾ ਜੁੜ ਕੇ ਇੱਕ ਬਦਲਾਅ ਆਉਂਦਾ। ਉਦਾਹਰਨ ਦੇ ਤੌਰ 'ਤੇ ਆਪਾਂ ਕਈ ਵਾਰੀ ਬਹੁਤ ਆਰਟਿਸਟਾਂ ਨੂੰ ਜਾਣਦੇ ਹੁੰਦੇ ਹਾਂ, ਚਾਹੇ ਮਿਊਜ਼ਿਕ ਦੇ ਹੋਣ, ਚਾਹੇ ਫਿਲਮ ਲਾਈਨ ਦੇ ਹੋਣ। ਉਹ ਯੂਨੀਵਰਸਿਟੀ 'ਚ ਆਪਣੇ ਸੀਨੀਅਰ ਸੀਗੇ, ਆਪਾਂ ਤੋਂ ਅੱਗੇ ਪੜ੍ਹਦੇ ਸੀ, ਪਰ ਜਦੋਂ ਉਹ ਮਿਊਜ਼ਿਕ ਲਾਈਨ ਦੇ ਵਿੱਚ ਹਿੱਟ ਹੋ ਗਏ ਤਾਂ ਲੋਕ ਬਹੁਤ ਹੈਰਾਨ ਹੁੰਦੇ ਨੇ ਕਿ ਆਹ ਆਰਟਿਸਟ ਆਇਆ, ਸਿਰਫ ਇੱਕ ਮਹੀਨੇ ਦੇ ਵਿੱਚ ਹਿੱਟ ਹੋ ਗਿਆ। ਪਰ ਕਈ ਵਾਰੀ ਆਪਾਂ ਉਹਨਾਂ ਨੂੰ ਜਾਣਦੇ ਹੁੰਦੇ ਹਾਂ ਪਿੱਛੋਂ ਵੀ ਕਿ ਯਾਰ ਉਹ ਸਕੂਲ ਟਾਈਮ ਤੋਂ, ਯੂਨੀਵਰਸਿਟੀ ਟਾਈਮ ਤੋਂ ਅਸੀਂ ਦੇਖਦੇ ਆਉਂਦੇ ਹਾਂ ਕਿ 15 ਸਾਲ ਇਹ ਬੰਦੇ ਨੇ ਯੂਥ ਫੈਸਟ ਦੇ ਉੱਤੇ ਜਿਹੜੀ ਮਿਹਨਤ ਕੀਤੀ ਆ, ਜਾਂ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਹਰੇਕ ਕਿਤੇ ਗਾ ਰਿਹਾ ਸੀ, ਘੁੰਮ ਫਿਰ ਰਿਹਾ ਸੀ, ਲਿਖ ਰਿਹਾ ਸੀ, ਗੀਤ ਇਕੱਠੇ ਕਰ ਰਿਹਾ ਸੀ, ਵੀ ਉਹ ਦੁਨੀਆ ਦੇ ਵਿੱਚ ਜਿਉਂ ਰਿਹਾ ਸੀ, ਉਹ ਲੋਕਾਂ ਦੇ ਸਾਹਮਣੇ ਹੁਣ ਆਇਆ। ਸੋ ਉੱਥੋਂ ਆਪਾਂ ਇਹ ਡਿਫਰੈਂਸ ਲਾ ਸਕਦੇ ਹਾਂ ਕਿ ਆਪਣੀਆਂ ਅੱਖਾਂ ਦੇ ਸਾਹਮਣੇ ਇੱਕ ਬੰਦਾ ਤਿਆਰ ਹੋ ਰਿਹਾ ਸੀਗਾ, ਦੂਜੇ ਪਾਸੇ ਦੁਨੀਆ ਜਦੋਂ ਉਹਨੂੰ ਬਾਹਰੋਂ ਖੜ੍ਹ ਕੇ ਦੇਖਦੀ ਆ, ਦੁਨੀਆ ਦੇ ਕੈਨਵਸ ਦੇ ਉੱਤੇ ਉਹ ਆ ਕੇ ਹਿੱਟ ਹੁੰਦਾ, ਤਾਂ ਉਹਨੂੰ ਇਹ ਲੱਗਦਾ ਕਿ ਰਾਤੋਂ ਰਾਤ ਆਹ ਚੀਜ਼ ਬਣ ਗਈ। ਪਰ ਅਸਲ ਦੇ ਵਿੱਚ ਐਂ ਹੁੰਦਾ ਨਹੀਂ। ਹਰੇਕ ਚੇਂਜ ਦੇ ਪਿੱਛੇ ਦਹਾਕਿਆਂ ਦੀ, ਸਾਲਾਂ ਦੀ, ਈਵਨ ਜੇ ਆਪਾਂ ਹੋਰ ਡੀਪ ਚਲੇ ਜਾਈਏ, ਸੈਂਚਰੀਜ਼ ਦੀ ਮਿਹਨਤ ਆ, ਹੈ ਨਾ। ਕੋਈ ਵੀ ਚੀਜ਼ ਅੱਜ ਦਿਖ ਰਹੀ ਆ, ਉਹਦੇ ਬੈਕ ਐਂਡ 'ਤੇ ਬਹੁਤ ਕੁਛ ਚੱਲ ਰਿਹਾ। ਜਿਵੇਂ ਇੱਕ ਹੋਰ ਕਹਾਵਤ ਆ, "Rome wasn't built in a one day."
ਵੀ ਰੋਮ ਇੱਕ ਦਿਨ ਦੇ ਵਿੱਚ ਨਹੀਂ ਬਣਿਆ, ਹੈ ਨਾ, ਕਈ ਸਾਲ ਲੱਗੇ ਨੇ ਉਸ ਚੀਜ਼ ਨੂੰ ਬਣਨ ਲਈ, ਅਤੇ ਰੋਮ ਬਰਬਾਦ ਵੀ ਇੱਕ ਸਾਲ 'ਚ ਨਹੀਂ ਹੋਇਆ, ਕਈ ਸਾਲ ਲੱਗੇ ਰੋਮ ਨੂੰ ਢਹਿਣ ਲਈ, ਉਸ ਰਾਜ ਨੂੰ ਜਾਣ ਲਈ। ਸੋ ਜਿਹੜੀ ਚੀਜ਼ ਅੱਜ ਦਿਖ ਰਹੀ ਆ, ਇਹਦੇ ਪਿੱਛੇ ਹਜ਼ਾਰਾਂ ਕਰੋੜਾਂ ਫੈਕਟਰ ਨੇ ਜਿਹੜੇ ਕੰਮ ਕਰਦੇ ਨੇ। ਇਹਨਾਂ ਫੈਕਟਰਾਂ ਦੇ ਪਿੱਛੇ ਹਜ਼ਾਰਾਂ ਹੀ ਐਕਸ਼ਨ ਨੇ, ਤੁਹਾਡੇ ਆਪਣੇ ਐਕਸ਼ਨ ਨੇ ਜਿਹੜੇ ਤੁਸੀਂ ਵਾਰ-ਵਾਰ ਕਰ ਰਹੇ ਹੋ ਅਤੇ ਉਹ ਚੀਜ਼ਾਂ ਨੂੰ ਹਿਲਾ ਰਹੇ ਨੇ ਅਤੇ ਚੀਜ਼ਾਂ ਬਣ ਬਣ ਕੇ ਬਾਹਰ ਆ ਰਹੀਆਂ ਨੇ ਕਿਸੇ ਢਾਂਚੇ ਦੇ ਰੂਪ ਦੇ ਵਿੱਚ। ਫੋਰ ਐਗਜ਼ਾਮਪਲ, ਤੁਸੀਂ ਕੋਈ ਪ੍ਰੈਪਰੇਸ਼ਨ ਕਰ ਰਹੇ ਹੋ ਐਗਜ਼ਾਮ ਦੀ, ਤੁਸੀਂ ਵਾਰ-ਵਾਰ ਤਿਆਰੀ ਕਰ ਰਹੇ ਹੋ, ਉਹਦੇ ਪਿੱਛੇ ਤੁਹਾਡਾ ਸਕੂਲ, ਜਿਹੜੇ ਕਿੰਨੇ ਸਾਲ ਤੁਸੀਂ ਪੜ੍ਹਾਈ ਕੀਤੀ ਆ, ਤਿਆਰੀ ਕੀਤੀ ਆ, ਤੁਸੀਂ ਲੋਕਾਂ 'ਚ ਵਿਚਰੇ ਹੋ, ਚੀਜ਼ਾਂ ਨੂੰ ਦੇਖਣ ਦਾ ਨਜ਼ਰੀਆ, ਸਾਰਾ ਕੁਛ ਇੰਪੈਕਟ ਪਾ ਰਿਹਾ। ਬਟ ਜਿਹੜਾ ਇੱਕ ਜਦੋਂ ਉਸ ਚੀਜ਼ ਦਾ ਰਿਜ਼ਲਟ ਨਿਕਲ ਕੇ ਆਉਂਦਾ, ਕਈ ਵਾਰੀ ਇਹ ਲੱਗਦਾ ਕਿ ਇੱਕ ਮਹੀਨੇ ਦੀ ਪ੍ਰੈਪਰੇਸ਼ਨ ਸੀ ਜਾਂ 2 ਮਹੀਨੇ ਦੀ, ਪਰ ਉਹਦੇ ਪਿੱਛੇ ਕਈ ਸਾਲਾਂ ਦੀ ਮਿਹਨਤ ਹੁੰਦੀ ਆ। ਸਿਰਫ ਇਕੱਲੀ ਐਕਡੈਮਿਕ ਨਹੀਂ, ਸੋਸ਼ਲ ਮਿਹਨਤ ਵੀ ਹੁੰਦੀ ਆ ਕਿ ਤੁਸੀਂ ਲੋਕਾਂ ਨਾਲ ਵਿਚਰੇ ਕਿਵੇਂ, ਚੀਜ਼ਾਂ ਸਮਝੀਆਂ ਕਿਵੇਂ, ਉਹਦੇ ਵਿੱਚੋਂ ਤੁਸੀਂ ਕੁਛ ਨਵਾਂ ਘੜ ਕੇ ਲੈ ਕੇ ਆਉਂਦੇ ਹੋ ਅਤੇ ਜਦੋਂ ਫਿਰ ਤੁਸੀਂ ਪਰਫੋਰਮ ਕਰਦੇ ਹੋ, ਫਿਰ ਉਸ ਚੀਜ਼ ਦਾ ਰਿਜ਼ਲਟ ਨਿਕਲਦਾ। ਜਿਹੜੀ ਰੈਪੀਟੀਸ਼ਨ ਹੋ ਰਹੀ ਹੈ ਵਾਰ-ਵਾਰ ਐਕਸ਼ਨਸ ਦੀ, ਇਹ ਹੈਲਪ ਕਰਦੀ ਹੈ ਚੀਜ਼ਾਂ ਨੂੰ ਕੰਪਾਊਂਡ ਕਰਨ ਨੂੰ ਅਤੇ ਫਾਈਨਲ ਇੱਕ ਵਧੀਆ ਰਿਜ਼ਲਟ ਲੈ ਕੇ ਆਉਣ ਨੂੰ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਇੱਕ ਕੰਪਾਊਂਡ ਇਫੈਕਟ ਆ, ਇਹ ਹਿਊਮਨ ਬਿਹੇਵੀਅਰ ਨੂੰ ਬਦਲਦਾ ਕਿਵੇਂ ਆ, ਕਿਸੇ ਬੰਦੇ ਨੂੰ ਜਿਹੜਾ ਇੱਕ ਸ਼ੇਪ ਦਿੰਦਾ, ਇਹ ਕਿਵੇਂ ਦਿੰਦਾ। ਜਦੋਂ ਕੋਈ ਵੀ ਬੰਦਾ ਸੋਚਦਾ ਕਿ ਮੈਂ ਇਸ ਫੀਲਡ ਦੇ ਵਿੱਚ ਜਾਣਾ, ਮੈਂ ਇਸ ਤਰੀਕੇ ਦਾ ਇਨਸਾਨ ਬਣਨਾ, ਤਾਂ ਉਹਦੀ ਜਿਹੜੀ ਸ਼ੁਰੂਆਤ ਆ ਉਹ ਥੋਟ ਤੋਂ ਹੁੰਦੀ ਆ। ਉਹੀ ਥੋਟ ਨੇ ਜਿਹੜੇ ਤੁਹਾਡੇ ਜਦੋਂ ਵਾਰ-ਵਾਰ ਉਹ ਘੁੰਮਦੇ ਰਹਿੰਦੇ ਆ, ਉਹਨਾਂ ਦੀ ਰੈਪੀਟੀਸ਼ਨ ਹੁੰਦੀ ਰਹਿੰਦੀ ਆ, ਤਾਂ ਤੁਹਾਡਾ ਬਲੀਫ ਬਣ ਜਾਂਦਾ, ਤੁਹਾਡਾ ਵਿਸ਼ਵਾਸ ਬਣ ਜਾਂਦਾ। ਫਿਰ ਜਦੋਂ ਉਹ ਚੀਜ਼ ਘੁੰਮਦੀ ਰਹਿੰਦੀ ਆ, ਤਾਂ ਫਿਰ ਉਹ ਚੀਜ਼ਾਂ ਐਕਸ਼ਨ ਦੇ ਵਿੱਚ ਨਿਕਲ ਕੇ ਆਉਂਦੀਆਂ ਨੇ। ਜਦੋਂ ਐਕਸ਼ਨ ਹੋਈ ਜਾਂਦੇ ਨੇ, ਤਾਂ ਉਹ ਅਖੀਰ 'ਤੇ ਇੱਕ identity ਬਣਦੀ ਆ, ਜਿਹੜੀ ਤੁਸੀਂ ਚੀਜ਼ ਸੋਚੀ ਹੁੰਦੀ ਆ, ਤੁਸੀਂ ਉਹ ਬਣ ਜਾਂਦੇ ਹੋ। ਪਰ ਇਹਦੇ ਪਿੱਛੇ ਵੀ ਕੰਪਾਊਂਡਿੰਗ ਆ। ਜਦੋਂ ਵਾਰ-ਵਾਰ ਉਹ ਚੀਜ਼ਾਂ ਹੋ ਰਹੀਆਂ ਨੇ, ਤਾਂ ਉਹ ਇੱਕ ਨੈਕਸਟ ਲੈਵਲ 'ਤੇ ਜਾਂਦੀ ਆ। ਫਿਰ ਜਿਹੜਾ ਨੈਕਸਟ ਲੈਵਲ ਆ, ਉਹਦੇ ਵਿੱਚ ਵਾਰ-ਵਾਰ ਰੈਪੀਟੀਸ਼ਨ ਹੋ ਰਹੀ ਆ, ਤਾਂ ਫਿਰ ਇੱਕ ਅਗਲਾ ਲੈਵਲ ਆ, ਅਗਲੇ ਲੈਵਲ 'ਤੇ ਫੇਰ ਵਾਰ-ਵਾਰ ਉਹ ਚੀਜ਼ਾਂ ਹੋ ਰਹੀਆਂ ਨੇ, ਫਿਰ ਤੁਸੀਂ ਅਖੀਰ 'ਤੇ ਜਾ ਕੇ ਜਿਹੜਾ ਕੁਛ ਸੋਚਿਆ ਹੁੰਦਾ, ਤੁਸੀਂ ਉਹੀ ਬਣ ਜਾਂਦੇ ਹੋ। ਔਨ the back and ਇਹਦੇ ਪਿੱਛੇ ਕੰਸਿਸਟੈਂਸੀ ਆ ਕਿ ਜਿਹੜੀ ਲਗਾਤਾਰਤਾ, ਰੈਪੀਟੀਸ਼ਨ ਆ ਜਿਹੜੀ ਹੋ ਰਹੀ ਆ ਕਿਸੇ ਚੀਜ਼ ਦੀ, ਉਹੀ ਉਹਨੂੰ ਸੱਚ ਕਰਕੇ ਅਗਲੇ ਲੈਵਲ 'ਤੇ ਲੈ ਕੇ ਜਾਂਦੀ ਹੈ। ਅਤੇ ਜਿਹੜੀ ਇਹੀ ਕੰਸਿਸਟੈਂਸੀ ਆ, ਇਹੀ ਸਭ ਤੋਂ ਔਖਾ ਪਾਰਟ ਆ, ਕਿਉਂਕਿ ਜਦੋਂ ਕਿਸੇ ਚੀਜ਼ ਦਾ ਆਪਾਂ ਨੂੰ ਰਿਵਾਰਡ ਨਹੀਂ ਮਿਲ ਰਿਹਾ, ਕਿਉਂਕਿ ਸ਼ੁਰੂਆਤ ਦੇ ਵਿੱਚ ਉਹਦਾ ਰਿਵਾਰਡ ਨਹੀਂ ਮਿਲਦਾ, ਉਹ ਬਹੁਤ ਬੋਰਡਮ ਦੇ ਵਿੱਚ ਆ। ਤੁਹਾਨੂੰ ਲੱਗਦਾ ਕਿ ਆਹ ਚੀਜ਼ ਮੈਂ ਕਿਉਂ ਕਰ ਰਿਹਾ, ਕਿਉਂਕਿ ਨਾ ਤਾਂ ਇਹਦਾ ਮੈਨੂੰ ਕੋਈ ਸਵਾਦ ਆ ਰਿਹਾ, ਨਾ ਮੈਨੂੰ ਇਹਦਾ ਕੋਈ ਪੈਸਾ ਮਿਲ ਰਿਹਾ, ਨਾ ਮੈਨੂੰ ਇਹਦੀ ਕੋਈ ਐਪਰੀਸੀਏਸ਼ਨ ਮਿਲ ਰਹੀ ਆ। ਬਟ ਇੱਥੇ ਸਮਝਣ ਵਾਲੀ ਇਹ ਚੀਜ਼ ਆ ਕਿ ਜਿਹੜੀ ਕੰਸਿਸਟੈਂਸੀ ਆ, ਉਹੀ ਕੰਪਾਊਂਡ ਇਫੈਕਟ ਲੈ ਕੇ ਆਉਂਦੀ ਆ, ਕਿ ਜਦੋਂ ਆਪਾਂ ਲੱਗੇ ਰਹਿੰਦੇ ਹਾਂ, ਲੱਗੇ ਰਹਿੰਦੇ ਹਾਂ, ਫੇਰ ਹੀ ਉਹ ਸਾਰੀਆਂ ਚੀਜ਼ਾਂ ਵਾਪਰਨ ਲੱਗਦੀਆਂ ਨੇ। ਪਰ ਜਿੰਨਾ ਚਿਰ ਉਹ ਵਾਪਰਦੀਆਂ ਨਹੀਂ, ਉਨਾ ਚਿਰ ਬਹੁਤ ਹੀ ਬੋਰ ਆ। ਬਟ ਜੇ ਤੁਸੀਂ ਇਸ ਬੋਰਡਮ ਨੂੰ ਇੰਜੋਏ ਕਰਨ ਲੱਗ ਗਏ, ਇਸ ਪ੍ਰੋਸੈਸ ਨੂੰ ਇੰਜੋਏ ਕਰਨ ਲੱਗ ਗਏ, ਤਾਂ ਹੀ ਤੁਸੀਂ ਕੰਪਾਊਂਡਿੰਗ ਇਫੈਕਟ ਦਾ ਅਸਰ ਦੇਖ ਸਕਦੇ ਹੋ। ਜਿਵੇਂ ਤੁਸੀਂ ਉਹ ਇੱਕ ਫੋਟੋ ਦੇਖੀ ਹੋਣੀ ਆ ਕਿ ਜੇ ਤੁਸੀਂ ਰੋਜ਼ 0.01% ਇੰਪਰੂਵ ਕਰਦੇ ਹੋ ਆਪਣੇ ਆਪ ਨੂੰ ਅਤੇ ਸਾਰਾ ਸਾਲ ਇੰਪਰੂਵ ਕਰਦੇ ਹੋ, ਤਾਂ ਐਟ the and ਤੁਸੀਂ 37 ਪੁਆਇੰਟ ਸਮਥਿੰਗ ਦੇ ਨੇੜੇ ਤੇੜੇ ਚਲੇ ਜਾਂਦੇ ਹੋ, ਕਿ ਤੁਸੀਂ 37 ਗੁਣਾ ਬੈਟਰ ਹੋ ਜਾਂਦੇ ਹੋ। ਪਰ ਮਸਲਾ ਇਹ ਹੈ ਕਿ ਹਰ ਰੋਜ਼ 0.01 ਬੈਟਰ ਹੋਣਾ ਲਗਾਤਾਰ ਇੱਕ ਸਾਲ, ਇਹ ਬਹੁਤ ਔਖਾ ਪ੍ਰੋਸੈਸ ਆ, ਪਰ ਜੇ ਆਪਾਂ ਇਸ ਪ੍ਰੋਸੈਸ ਤੋਂ ਪਾਰ ਜਾਂਦੇ ਹਾਂ ਤਾਂ ਹੀ ਫਿਰ ਆਪਾਂ 37 ਗੁਣਾ ਬੈਟਰ ਹੋ ਸਕਦੇ ਹਾਂ ਇੱਕ ਸਾਲ ਬਾਅਦ। ਮੈਜੋਰਿਟੀ ਆਫ ਲੋਕ ਜਿਹੜੇ ਕੁਇਟ ਕਰ ਜਾਂਦੇ ਨੇ ਕਿਸੇ ਵੀ ਟਾਸਕ ਦੇ ਵਿੱਚੋਂ, ਉਹਦਾ ਅਸਲ ਕਾਰਨ ਇਹੀ ਆ ਕਿ ਜਿਹੜਾ ਉਹ ਬੋਰਡਮ ਆ, ਉਹਨੂੰ ਝੱਲਣਾ ਬਹੁਤ ਔਖਾ। ਜਦੋਂ ਤੁਹਾਨੂੰ ਰਿਜ਼ਲਟ ਆਉਂਦੇ ਦਿਖਦੇ ਨਹੀਂ, ਤੁਹਾਨੂੰ ਰਿਵਾਰਡ ਨਹੀਂ ਮਿਲਦਾ, ਤੁਹਾਨੂੰ ਇੱਕ ਮੈਂਟਲ ਸੈਟਿਸਫੈਕਸ਼ਨ ਨਹੀਂ ਮਿਲਦੀ, ਤਾਂ ਉਸ ਲੂਪ ਦੇ ਵਿੱਚ ਰਹਿਣਾ, ਉਸ ਕੰਟੀਨਿਊਟੀ ਦੇ ਵਿੱਚ ਰਹਿਣਾ ਕਿ ਮੈਂ ਇਹ ਚੀਜ਼ ਕਰਦਾ ਰਹੂੰਗਾ, ਕਰਦਾ ਰਹੂੰਗਾ, ਉਹ ਮੈਜੋਰਿਟੀ ਆਫ ਲੋਕਾਂ ਦੇ ਵੱਸ ਦੀ ਗੱਲ ਨਹੀਂ ਹੁੰਦੀ ਅਤੇ ਲੋਕ ਕੁਇਟ ਕਰਕੇ ਚੀਜ਼ਾਂ ਚਲੇ ਜਾਂਦੇ ਨੇ। ਇਹੀ ਕਾਰਨ ਆ ਕਿ ਮੈਜੋਰਿਟੀ ਆਫ ਲੋਕ ਨੇ ਜਿਹੜੇ ਕਿਸੇ ਇੱਕ ਫੀਲਡ ਦੇ ਵਿੱਚ ਸਕਸੈਸ ਨਹੀਂ ਹੁੰਦੇ, ਕਿਉਂਕਿ ਕਾਰਨ ਇਹ ਹੁੰਦਾ ਕਿਉਂਕਿ ਫੀਲਡ ਕੋਈ ਵੀ ਆ, ਚੰਗਾ ਬੁਰਾ ਕੋਈ ਨਹੀਂ ਹੈਗਾ। ਮਸਲਾ ਇਹ ਆ ਕਿ ਤੁਸੀਂ ਕੰਟੀਨਿਊਟੀ ਨਾਲ ਉਸ ਫੀਲਡ ਦੇ ਵਿੱਚ ਆਪਣੀ ਸਪੇਸ ਕ੍ਰੀਏਟ ਕੀਤੀ। ਜਿਵੇਂ ਆਪਾਂ ਅਕਸਰ ਸੁਣਦੇ ਹੁੰਦੇ ਹਾਂ ਕਿ ਫਲਾਨੇ ਬੰਦੇ ਨੇ ਆਪਣੀ ਸਪੇਸ ਕ੍ਰੀਏਟ ਕਰ ਲਈ ਕਿਸੇ ਵੀ ਲਾਈਨ ਦੇ ਵਿੱਚ, ਪਰ ਉਹ ਸਪੇਸ ਕ੍ਰੀਏਟ ਕਰਨਾ ਇਹੀ ਮਤਲਬ ਆ ਕਿ ਉਹ ਬੰਦਾ ਉੱਥੇ ਲੱਗਿਆ ਰਿਹਾ, ਲੱਗਿਆ ਰਿਹਾ, ਚੀਜ਼ਾਂ ਜੁੜ ਕੇ ਇੱਕ ਉੱਥੇ ਸਟਰਕਚਰ ਬਣ ਗਿਆ, ਕੰਪਾਊਂਡ ਇਫੈਕਟ ਲੱਗ ਕੇ ਉਹ ਬੰਦੇ ਨੇ ਉਸ ਫੀਲਡ ਦੇ ਵਿੱਚ ਇੱਕ ਆਪਣਾ ਸਪੈਸੀਫਿਕ ਸਪੇਸ ਬਣਾ ਲਿਆ। ਅਤੇ ਹੁਣ ਉਹ ਸਪੇਸ ਨੂੰ ਦੇਖ ਕੇ ਆਪਾਂ ਇਹ ਕਹਿ ਦਿੰਦੇ ਹਾਂ ਕਿ ਉਹਨੇ ਸਪੇਸ ਕ੍ਰੀਏਟ ਕਰ ਲਈ, ਬਟ ਉਹ ਜਿਹੜੀ ਸਪੇਸ ਕ੍ਰੀਏਟ ਹੋਈ ਆ ਉਹਦੇ ਮਗਰ ਕੰਪਾਊਂਡਿੰਗ ਇਫੈਕਟ ਆ ਨਿੱਕੇ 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 ਐਕਸ਼ਨਸ ਦਾ, ਕਿੰਨੇ ਹੀ ਹਜ਼ਾਰਾਂ ਐਕਸ਼ਨ ਹੋਏ ਤਾਂ ਕਰਕੇ ਉਹ ਕਲੈਕਟਿਵਲੀ ਇੱਕ ਕੋਈ ਚੀਜ਼ ਬਣੀ ਆ। ਇੱਥੋਂ ਹੀ ਸੈਪਰੇਟ ਹੁੰਦੇ ਨੇ ਕਿ ਜਿਹੜੇ ਬੰਦੇ ਅਚੀਵ ਕਰਦੇ ਨੇ ਅਤੇ ਜਿਹੜੇ ਫੇਲ ਹੋ ਜਾਂਦੇ ਨੇ, ਕਿਉਂਕਿ ਜਿਹੜੇ ਬੰਦੇ ਅਚੀਵਰ ਨੇ ਉਹ ਲੌਂਗ ਟਰਮ ਸੋਚਦੇ ਨੇ ਅਤੇ ਉਹ ਲੱਗੇ ਰਹਿੰਦੇ ਨੇ ਅਤੇ ਇਵੈਂਚੁਅਲੀ ਆਪਣੀ ਸਪੇਸ ਕ੍ਰੀਏਟ ਕਰ ਲੈਂਦੇ ਨੇ ਅਤੇ ਕੰਪਾਊਂਡਿੰਗ ਉਹਨਾਂ ਨੂੰ ਹੈਲਪ ਕਰਦੀ ਆ। ਜਿਹੜੇ ਬੰਦੇ ਕੁਇਟ ਕਰਦੇ ਨੇ ਅਤੇ ਹਾਰ ਜਾਂਦੇ ਨੇ, ਉਹਨਾਂ ਨੂੰ ਕੰਪਾਊਂਡਿੰਗ ਦੀ ਇੰਪੋਰਟੈਂਸ ਨਹੀਂ ਪਤਾ ਹੁੰਦੀ, ਉਹ ਕੁਇਟ ਕਰ ਜਾਂਦੇ ਨੇ। ਮੈਜੋਰਿਟੀ ਆਫ ਇੱਕ ਫੀਲਡ 'ਚ ਜਾਂਦੇ ਨੇ, ਫਿਰ ਕੁਇਟ ਕਰਤਾ, ਦੂਜੇ 'ਚ ਜਾਂਦੇ ਨੇ, ਫਿਰ ਕੁਇਟ ਕਰਤਾ, ਇੱਦਾਂ ਹੀ ਚੱਲੀ ਜਾਂਦਾ। ਪਰ ਜਿਹੜੇ ਬੰਦਿਆਂ ਨੇ ਕਰਨਾ ਹੁੰਦਾ ਉਹ ਇੱਕ ਫੀਲਡ ਦੇ ਵਿੱਚ ਰਹਿ ਕੇ ਕੰਪਾਊਂਡਿੰਗ ਦੇ ਹੈਲਪ ਨਾਲ ਵਾਰ-ਵਾਰ ਐਕਸ਼ਨ ਕਰਦੇ ਰਹਿੰਦੇ ਨੇ ਅਤੇ ਇਵੈਂਚੁਅਲੀ ਇੱਕ ਸਪੇਸ ਕ੍ਰੀਏਟ ਕਰ ਲੈਂਦੇ ਨੇ। ਉਸ ਸਪੇਸ ਨੂੰ ਕ੍ਰੀਏਟ ਕਰਨ ਤੱਕ ਤੁਹਾਨੂੰ ਬੋਰਡਮ ਨਾਲ ਯਾਰੀ ਪਾਉਣੀ ਪੈਣੀ ਹੈ, ਤੁਹਾਨੂੰ ਬੋਰ ਜਿਹੜਾ ਚੀਜ਼ਾਂ ਕਰ ਰਹੀਆਂ ਨੇ ਉਹਨਾਂ ਵਿੱਚ ਲੱਗੇ ਰਹਿਣਾ ਪੈਣਾ, ਕਿਉਂਕਿ ਜਿਹੜੀ ਕੰਸਿਸਟੈਂਸੀ ਆ, ਜਿਹੜੀ ਕੰਪਾਊਂਡਿੰਗ ਆ, ਇਹ ਬੋਰਡਮ ਦੇ ਵਿੱਚ ਰਹਿੰਦੀ ਆ। ਬੋਰਡਮ ਤੋਂ ਬਿਨਾਂ ਇਹ ਚੀਜ਼ ਸ਼ੁਰੂ ਹੀ ਨਹੀਂ ਹੁੰਦੀ। ਜਦੋਂ ਚੀਜ਼ ਸ਼ੁਰੂ ਹੋ ਗਈ ਕਿ ਤੁਸੀਂ ਬੋਰ ਹੋਣੋਂ ਵੀ ਹਟ ਜਾਓਗੇ, ਫਿਰ ਉਹਦਾ ਆਲੇ ਦੁਆਲੇ ਚੀਜ਼ਾਂ ਉਹਨੇ ਇਕੱਠੀਆਂ ਇੰਨੀਆਂ ਕਰ ਲੈਣੀਆਂ ਨੇ ਕਿ ਇੱਕ ਆਪਣੀ ਸਪੇਸ ਕ੍ਰੀਏਟ ਕਰ ਲੈਣੀ ਆ। ਇਹੀ ਲੱਗੇ ਰਹਿਣ ਦੇ ਵਿੱਚ ਜਦੋਂ ਇੱਕ ਸਪੇਸ ਕ੍ਰੀਏਟ ਹੁੰਦੀ ਹੈ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਜਿਹੜਾ ਤੁਹਾਡਾ ਖਿਆਲ ਸੀ ਕਿ ਮੈਂ ਆਹ ਕੰਮ ਕਰੂੰਗਾ, ਫਿਰ ਉਹ ਤੁਹਾਡਾ ਵਿਸ਼ਵਾਸ ਬਣਿਆ, ਫਿਰ ਉਹ ਤੁਹਾਡੇ ਐਕਸ਼ਨਾਂ ਦੇ ਵਿੱਚ ਆਇਆ ਅਤੇ ਇਵੈਂਚੁਅਲੀ ਤੁਸੀਂ ਉਹ ਬਣ ਗਏ ਜੋ ਤੁਸੀਂ ਬਣਨਾ ਸੀ। ਇਹ ਕਹਿਣ ਨੂੰ 10 ਸੈਕਿੰਡ 'ਚ ਕਹੀ ਜਾਂਦੀ ਹੈ ਗੱਲ ਕਿ ਵਿਸ਼ਵਾਸ ਬਣਿਆ, ਐਕਸ਼ਨ ਆਏ ਅਤੇ ਇਵੈਂਚੁਅਲੀ ਤੁਸੀਂ ਉਹ ਬਣ ਗਏ, ਪਰ ਇਹਦੀ ਕੰਟੀਨਿਊਟੀ ਆ ਜਿਹੜੀ, ਉਹਨੂੰ ਬਣਾਈ ਰੱਖਣਾ ਹੀ ਮੇਨ ਪਾਰਟ ਆ ਇਹਦੇ ਵਿੱਚ। ਜਿਹੜੀ ਕੰਸਿਸਟੈਂਸੀ ਆ, ਬਿਨਾਂ ਰਿਵਾਰਡ ਛੇਤੀ ਐਕਸਪੈਕਟ ਕੀਤੇ ਬੋਰਡਮ ਦੇ ਵਿੱਚ ਲਗਾਤਾਰ ਕੰਮ ਕਰਨਾ, ਉੱਥੇ ਕੰਪਾਊਂਡਿੰਗ ਇਫੈਕਟ ਕਰਦੀ ਆ। ਪਰ ਜੇ ਤੁਹਾਨੂੰ ਤੁਹਾਡਾ ਗੋਲ ਕਲੀਅਰ ਆ, ਤੁਸੀਂ ਲੱਗੇ ਹੋਏ ਹੋ, ਤਾਂ ਇਵੈਂਚੁਅਲੀ ਤੁਸੀਂ ਉਹ ਚੀਜ਼ ਅਚੀਵ ਕਰ ਲੈਣੀ ਆ। ਅਤੇ ਹੁਣ ਜੇ ਆਪਾਂ ਇਹਨੂੰ ਉਸੇ ਜਾ ਕੇ ਬੈਂਬੂ ਦਰੱਖਤ ਦੀ ਬਾਂਸ ਵਾਲੀ ਐਗਜ਼ਾਮਪਲ ਨਾਲ ਦੇਖੀਏ, ਤਾਂ ਜਦੋਂ ਤਾਂ ਤੁਸੀਂ ਜੜ੍ਹਾਂ 'ਤੇ ਕੰਮ ਕਰ ਰਹੇ ਹੋ, ਜਦੋਂ ਤੁਹਾਡੀਆਂ ਜੜ੍ਹਾਂ ਸਟਰੋਂਗ ਹੋ ਰਹੀਆਂ ਨੇ, ਤੁਹਾਡੇ ਰਿਜ਼ਲਟ ਦਿਖ ਨਹੀਂ ਰਹੇ, ਤਾਂ ਲੋਕ ਸੈਲੀਬ੍ਰੇਟ ਨਹੀਂ ਕਰ ਰਹੇ। ਜਦੋਂ ਤੁਹਾਡੀ ਹਾਈਟ ਵਧਣੀ ਸ਼ੁਰੂ ਹੋ ਗਈ, ਦਿਖ ਰਿਹਾ, ਫਿਰ ਤੁਹਾਨੂੰ ਕਲੇਮ ਕਰਨਗੇ ਲੋਕ ਕਿ ਹਾਂ ਕਿ ਆਹ ਬੰਦਾ ਜਿੱਤ ਰਿਹਾ, ਫਿਰ ਕਲੇਮ ਕਰਨਗੇ ਕਿ ਆਹ ਬੰਦਾ ਜਿੱਤ ਰਿਹਾ। ਜਿਵੇਂ ਇੱਕ ਹੋਰ ਕਹਾਵਤ ਆ, ਕਿ ਜਿੱਤ ਦੇ ਹਜ਼ਾਰਾਂ ਮਾਂ ਪਿਓ ਨੇ, ਜਿਹੜੀ ਹਾਰ ਆ ਉਹ ਅਨਾਥ ਆ। ਜਿੰਨਾ ਚਿਰ ਕੋਈ ਚੀਜ਼ ਸਟਰਕਚਰ ਦੇ ਵਿੱਚ ਜਿੱਤ ਦੇ ਰੂਪ ਦੇ ਵਿੱਚ ਬਾਹਰ ਨਹੀਂ ਆ ਰਹੀ, ਓਨਾ ਚਿਰ ਐਪਰੀਸ਼ੀਏਸ਼ਨ ਨਹੀਂ ਮਿਲਣੀ। ਪਰ ਉਹਦਾ ਇਹ ਮਤਲਬ ਨਹੀਂ ਕਿ ਜਿਹੜਾ ਬੰਬੂ ਦਾ ਦਰਖਤ ਆ, ਜਦੋਂ ਜੜ੍ਹਾਂ 'ਤੇ ਕੰਮ ਕਰ ਰਿਹਾ ਤਾਂ ਉਹ ਗਰੋਥ ਨਹੀਂ ਕਰ ਰਿਹਾ। ਗਰੋਥ ਕਰ ਰਿਹਾ, ਬਸ ਉਹ ਜਿਹੜੀ ਉਹ ਗਰੋਥ ਲੋਕਾਂ ਨੂੰ ਨਹੀਂ ਦਿਖ ਰਹੀ ਜਾਂ ਲੋਕ ਉੱਧਰ ਦੇਖਣਾ ਨਹੀਂ ਚਾਹੁੰਦੇ। ਉਹ ਇੱਕ ਹੋਰ ਤਰੀਕੇ ਦੀ ਗਰੋਥ ਆ। ਲੋਕਾਂ ਲਈ ਸਿਰਫ ਜਿਹੜਾ ਇੱਕ ਹਾਈਟ ਆ, ਜਿਹੜੀ ਇੱਕ ਹਾਈਪ ਆ, ਉਹਨੂੰ ਹੀ ਸੈਲੀਬ੍ਰੇਟ ਕਰਨਾ ਮੁੱਖ ਮਕਸਦ ਆ। ਜਿਹੜਾ ਸਟਰਗਲ ਵਾਲਾ ਦੌਰ ਆ, ਇਹਦੇ ਵਿੱਚ ਕੋਈ ਤੁਹਾਡੀ ਸੈਲੀਬ੍ਰੇਸ਼ਨ ਦੇ ਵਿੱਚ ਨਹੀਂ ਆਊਗਾ। ਸੋ ਮੇਨ ਪੁਆਇੰਟ ਇਹ ਆ ਕਿ ਅੱਜ ਤੁਸੀਂ ਲਾਈਫ ਦੇ ਵਿੱਚ ਕਿਤੇ ਵੀ ਹੋ, ਕਿਸੇ ਵੀ ਸਟੇਜ 'ਤੇ ਹੋ ਅਤੇ ਕਿਤੇ ਵੀ ਜਾਣਾ, ਤੁਹਾਡਾ ਟੀਚਾ ਕੋਈ ਵੀ ਆ, ਮੇਨ ਪਾਰਟ ਇਹ ਆ ਕਿ ਜਿਹੜਾ ਟੀਚਾ ਉਹ ਇੰਪੋਰਟੈਂਟ ਨਹੀਂ, ਜਦੋਂ ਜਿਹੜੀ ਤੁਹਾਡੀ ਰੂਟ ਦੇ ਉੱਤੇ ਗਰੋਥ ਹੋ ਰਹੀ ਆ ਉਹਨੂੰ ਕੰਟੀਨਿਊ ਰੱਖਣਾ, ਉਹਦੇ ਵਿੱਚ ਲਗਾਤਾਰ ਨਿੱਕੇ ਨਿੱਕੇ ਐਫਰਟ ਪਾਈ ਜਾਣੇ ਤਾਂ ਕਿ ਇਵੈਂਚੁਅਲੀ ਤੁਸੀਂ ਇੱਕ ਵੱਡਾ ਦਰਖਤ ਬਣੋ ਅਤੇ ਤੁਹਾਡੀ ਜਿਹੜੀ ਸੈਲੀਬ੍ਰੇਸ਼ਨ ਉਹ ਲੋਕਾਂ ਦੁਆਰਾ ਕੀਤੀ ਜਾਵੇ, ਉਹ ਇੰਪੋਰਟੈਂਟ ਆ। ਗੱਲਾਂ ਬਹੁਤ ਸਿੰਪਲ ਹੁੰਦੀਆਂ ਨੇ, ਜਿਵੇਂ ਕਹਿੰਦੇ ਨੇ ਕਿ ਬੂੰਦ ਬੂੰਦ ਨਾਲ ਸਾਗਰ ਭਰਦਾ, ਪਰ ਉਹ ਜਦੋਂ ਆਪਾਂ ਗੱਲ ਨੂੰ ਸੁਣਦੇ ਹਾਂ ਤਾਂ ਆਪਾਂ ਬਸ ਛੱਡ ਦਿੰਦੇ ਹਾਂ ਕਿ ਹਾਂ ਠੀਕ ਆ ਭਰਦਾ। ਪਰ ਜਦੋਂ ਆਪਾਂ ਉਹਦੇ ਮਗਰਲੇ ਕੰਸੈਪਟ ਸਮਝਾਂਗੇ ਕਿ ਕਿਵੇਂ ਭਰਦਾ, ਉਹਨੂੰ ਉਹ 'ਚ ਐਗਜ਼ਾਮਪਲਾਂ ਨਾਲ ਰਿਲੇਟ ਕਰਾਂਗੇ, ਮੁੱਦਿਆਂ 'ਤੇ ਜਾਵਾਂਗੇ, ਫਿਰ ਉਹਨੂੰ ਆਪਾਂ ਆਪਣੀ ਅਸਲ ਜ਼ਿੰਦਗੀ 'ਤੇ ਲਾਗੂ ਕਰਕੇ ਵੀ ਦੇਖਾਂਗੇ ਕਿ ਜਿਹੜਾ ਮੇਰਾ ਆਹ ਕੰਮ ਆ, ਇਹ ਕਾਈਂਡ ਆਫ ਸਮੁੰਦਰ ਆ, ਇਹਦੇ ਵਿੱਚ ਜੇ ਮੈਂ ਬੂੰਦ ਬੂੰਦ ਪਾਊਂਗਾ ਤਾਂ ਇੱਕ ਸਾਗਰ ਬਣੂਗਾ। ਪਰ ਉਹ ਬੂੰਦ ਬੂੰਦ ਪਾਉਣੀ ਔਖੀ ਆ, ਅਤੇ ਜਿਹੜੀ ਆਪਾਂ ਗੱਲ ਕੀਤੀ ਉਹ ਇਹੀ ਆ ਕਿ ਬੂੰਦ ਬੂੰਦ ਪਾਉਣ ਦੇ ਨਾਲ ਹੀ ਸਾਗਰ ਬਣਨਾ। ਸੋ ਜਿਹੜੀ ਉਹ ਕੰਟੀਨਿਊਟੀ ਆ ਬੂੰਦ ਪਾਉਣ ਦੀ, ਉਹਨੂੰ ਇੰਜੋਏ ਕਰਨਾ ਸਿੱਖੀਏ, ਤਾਂ ਹੀ ਕੁਛ ਇੱਕ ਕੋਈ ਸੁਚੱਜਾ ਢਾਂਚਾ ਨਿਕਲ ਕੇ ਬਾਹਰ ਆਉਂਦਾ, ਇੱਕ ਕਿਸੇ ਢਾਂਚੇ ਦੇ ਰੂਪ ਦੇ ਵਿੱਚ ਸਕਸੈਸ ਮਿਲਦੀ ਆ। ਬਾਅਦ 'ਚ ਉਹਨੂੰ ਲੋਕ ਸੈਲੀਬ੍ਰੇਟ ਕਰਨ ਨਾ ਕਰਨ, ਉਸ ਚੀਜ਼ ਨਾਲ ਕੋਈ ਮਤਲਬ ਨਹੀਂ ਹੋਣਾ ਚਾਹੀਦਾ। ਤੁਹਾਡਾ ਮਤਲਬ ਤੁਹਾਡੇ ਕੰਮ ਨਾਲ, ਤੁਹਾਡੀ ਕਿਰਤ ਨਾਲ ਹੋਣਾ ਚਾਹੀਦਾ। ਸੋ ਆਓ ਲੱਗੇ ਰਹੀਏ, ਕੰਪਾਊਂਡਿੰਗ 'ਤੇ ਕੰਮ ਕਰਦੇ ਰਹੀਏ ਅਤੇ ਇੱਕ ਵਧੀਆ ਜੀਵਨ ਬਣਾਈਏ। ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।